ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Nangal ਵਿਖੇ ਫਲਾਈਓਵਰ ਖੁੱਲਣ ਤੋਂ ਬਾਅਦ ਟ੍ਰੈਫਿਕ ਵੱਧ ਗਈ ਹੈ ਤੇ ਜਿਸ ਤੋਂ ਬਾਅਦ ਮੁੱਖ ਮਾਰਗ nangal ਤੋਂ ਸ਼੍ਰੀ anandpursahib ਉੱਤੇ ਤੇਜ਼ ਰਫ਼ਤਾਰ ਗੱਡੀਆਂ ਦੀ ਸਪੀਡ ਨੂੰ ਬ੍ਰੇਕ ਲਗਾਉਣ ਦੇ ਲਈ ਡਿਵਾਈਡਰ ਲਗਾ ਦਿੱਤੇ ਗਏ ਨੇ, ਜੋ ਕਿ ਲਗਾਤਾਰ ਸੜਕ ਹਾਦਸਿਆਂ ਦਾ ਕਾਰਨ ਬਣਦੇ ਜਾ ਰਹੇ ਹਨ ਤੇ ਇਸ ਦੇ ਨਾਲ ਹੀ ਕਰੀਬੀ ਘਰਾਂ ਦੇ ਵਿੱਚ ਇਹਨਾਂ ਡਿਵਾਈਡਰਾਂ ਦੇ ਕਰਕੇ ਰਹਿਣ ਵਾਲੇ ਲੋਕ ਪਰੇਸ਼ਾਨ ਹੋ ਗਏ ਹਨ। ਸਥਾਨਕ ਵਸਨੀਕਾਂ ਦੀ ਮੰਨੀਏ ਤਾਂ ਮੁੱਖ ਮਾਰਗ ਉੱਤੇ ਲਗਾਏ ਗਏ ਡਿਵਾਈਡਰ ਸੜਕ ਹਾਦਸਿਆਂ ਦਾ ਕਾਰਨ ਬਣ ਰਹੇ ਹਨ, ਕਿਉਂਕਿ ਤੇਜ਼ ਰਫ਼ਤਾਰ ਗੱਡੀਆਂ ਜਦੋਂ ਮੁੱਖ ਹਾਈਵੇ ਤੇ ਆ ਕੇ ਅਚਾਨਕ ਇਹਨਾਂ ਡਿਵਾਈਡਰਾਂ ਨੂੰ ਵੇਖ ਕੇ ਬ੍ਰੇਕ ਲਗਾਉਂਦੀਆਂ ਹਨ ਤਾਂ ਪਿੱਛੇ ਤੋਂ ਆ ਰਹੀ ਗੱਡੀਆਂ ਉਹਨਾਂ ਦੇ ਵਿੱਚ ਟਕਰਾ ਜਾਂਦੀਆਂ ਹਨ। ਇੰਨਾ ਹੀ ਨਹੀਂ, ਜਦੋਂ ਹੈਵੀ ਵਹੀਕਲ ਇਸ ਜਗ੍ਹਾ ਉੱਤੇ ਆ ਕੇ ਬ੍ਰੇਕ ਲਗਾਉਂਦੇ ਹਨ ਤਾਂ ਇੱਕ ਵਾਈਬ੍ਰੇਸ਼ਨ ਪੈਦਾ ਹੁੰਦੀ ਹੈ, ਜਿਸ ਦੇ ਨਾਲ ਉਹਨਾਂ ਦੇ ਘਰਾਂ ਨੂੰ ਤਰੇੜਾਂ ਆ ਗਈਆਂ ਹਨ, ਜਿਸ ਦੇ ਚੱਲਦੇ ਹੋਏ ਇਹ ਲਗਾਏ ਗਏ ਸਪੀਡ ਬ੍ਰੇਕਰਾਂ ਦੇ ਨਾਲ ਸਥਾਨਕ ਵਸਨੀਕਾਂ ਦੇ ਵਿੱਚ ਹਾਹਾਕਾਰ ਮਚ ਗਈ ਹੈ। ਉਹਨਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਇਸ ਦਾ ਹੋਰ ਕੋਈ ਢੁਕਵਾਂ ਹੱਲ ਲੱਭਿਆ ਜਾਵੇ ਤਾਂ ਕਿ ਹੋਣ ਵਾਲੇ ਹਾਦਸਿਆਂ ਤੇ ਨਕੇਲ ਕੱਸੀ ਜਾ ਸਕੇ ਅਤੇ ਉਹਨਾਂ ਦੇ ਘਰਾਂ ਦਾ ਹੋਣ ਵਾਲਾ ਨੁਕਸਾਨ ਬਚਾਇਆ ਜਾ ਸਕੇ। ਉੱਥੇ ਹੀ ਜਦੋਂ ਇਸ ਸਬੰਧ ਦੇ ਵਿੱਚ ਇਸ ਮੁੱਖ ਮਾਰਗ ਉਤੇ ਸਪੀਡ ਬ੍ਰੇਕਰ ਲਗਾਉਣ ਵਾਲੀ ਕੰਪਨੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਐਨ ਐਚ ਏ ਆਈ ਵੱਲੋਂ ਦਿੱਤੇ ਗਏ ਨਕਸ਼ੇ ਦੇ ਮੁਤਾਬਕ ਹੀ ਉਹਨਾਂ ਨੇ ਕੰਮ ਕੀਤਾ ਹੈ। ਹੁਣ ਵੇਖਣਾ ਹੋਵੇਗਾ ਕਿ ਸਥਾਨਕ ਵਸਨੀਕਾਂ ਨੂੰ ਆ ਰਹੀ ਪਰੇਸ਼ਾਨੀ ਦੇ ਲਈ ਸੰਬੰਧਿਤ ਵਿਭਾਗ ਕਿਸ ਪ੍ਰਕਾਰ ਦਾ ਹੱਲ ਲੱਭਦਾ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਕੀ ਮਾਮਲਾ ਜੀ, ਕੀ ਸਮੱਸਿਆ ਹੈ?
ਸਮੱਸਿਆ ਇਹ ਹੈ ਨਾ ਜੀ, ਸਾਡੇ ਘਰ ਦੇ ਮੂਹਰੇ ਇੱਕ ਤਰ੍ਹਾਂ ਸਪੀਡ ਬ੍ਰੇਕਰ ਲਗਾਤੇ ਬਹੁਤ ਵੱਡੇ ਵੱਡੇ, ਜਿਹਦੇ ਨਾਲ ਰੋਜ਼ ਦੇ ਰੋਜ਼ ਹਾਦਸੇ ਚ ਬਹੁਤ ਜ਼ਿਆਦਾ ਹੋਇਆ ਕਰਦੇ ਆ। ਤੇ ਰੋਜ਼ ਰੋਜ਼ ਦੋ ਤਿੰਨ ਤਾਂ ਅਸੀਂ ਖੁਦ ਉੱਥੇ ਚੱਕ ਰਹੇ ਹਾਂ ਕਿ ਦੇਖੋ ਕਿ ਲੋਕੀ ਇੰਨੇ ਖੱਜਲ ਖੁਆਰ ਹੋ ਰਹੇ ਹੈ ਕਿ ਬਾਈਕ ਵਾਲੇ, ਸਕੂਟਰ ਵਾਲੇ ਤਾਂ ਡੇਲੀ ਡਿੱਗ ਰਹੇ ਹੈ। ਆ ਪਿੱਛੇ ਪਰਸੋਂ ਦੀ ਗੱਲ ਹੈ ਕਿ ਇੱਕ ਟਰਾਲੀ ਵਾਲੇ ਦਾ ਵੀ ਹੁੱਕ ਟੁੱਟ ਗਿਆ ਇਸ ਚੀਜ਼ ਦੇ ਨਾਲ ਹੀ। ਤੇ ਅਸੀਂ ਪ੍ਰਸ਼ਾਸਨ ਅੱਗੇ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਕਿ ਜੇ ਲਗਾਉਣੇ ਹੈ ਸਪੀਡ ਬ੍ਰੇਕਰ, ਇਹਨੂੰ ਛੋਟੇ ਕਰਕੇ ਲਗਾ ਲਓ ਤਾਂ ਕਿ ਪਰੇਸ਼ਾਨੀ ਨਾ ਆਵੇ। ਇਹ ਬਹੁਤ ਜ਼ਿਆਦਾ ਸਪੀਡ ਬ੍ਰੇਕਰ ਵੱਡੇ ਵੱਡੇ ਲਗਾਤੇ ਕਿ ਜਿਹਦੇ ਨਾਲ ਗੱਡੀਆਂ ਨੂੰ ਵੀ ਦਿੱਕਤ ਆ ਰਹੀ ਹੈ, ਟੂ ਵੀਲਰ ਨੂੰ ਦਿੱਕਤ ਆ ਰਹੀ ਹੈ, ਨਾਲ ਜਿਹੜੇ ਅਸੀਂ ਘਰ ਸਾਡੇ ਨਾਲ ਹੈ ਸਾਨੂੰ ਜ਼ਿਆਦਾ ਦਿੱਕਤ ਆ ਰਹੀ ਹੈ ਕਿਉਂਕਿ ਰੋਜ਼ ਦੇ ਰੋਜ਼ ਹਾਦਸੇ ਹੋ ਰਹੇ ਹੈ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਪ੍ਰਸ਼ਾਸਨ ਅੱਗੇ ਕਿ ਜਿਹੜੇ ਸਪੀਡ ਬ੍ਰੇਕਰ ਹੈ ਜਾਂ ਤਾਂ ਇਹਨੂੰ ਚੱਕ ਦਿੱਤਾ ਜਾਵੇ ਜਾਂ ਇਹਦੇ ਬਿਲਕੁਲ ਛੋਟੇ ਛੋਟੇ ਕਰ ਦਿੱਤੇ ਜਾਣ ਜਿਹਦੇ ਨਾਲ ਕੋਈ ਹਾਦਸੇ ਨਾ ਹੋਵੇ।
ਸਟੇਸ਼ਨ ਕੋਲ ਵਾਰਡ ਨੰਬਰ ਗਿਆਰਾਂ ਦੇ ਵਿੱਚ ਜਿਹੜੇ ਸਪੀਡ ਬ੍ਰੇਕਰ ਰੇਲਵੇ ਰੋਡ ਤੇ ਲਗਾਏ ਗਏ ਨੇ ਨੈਸ਼ਨਲ ਹਾਈਵੇ ਦੇ ਵਿੱਚ, ਇਹ ਮੰਗ ਹੈ ਕਿ ਜਿਹੜੇ ਸਪੀਡ ਬ੍ਰੇਕਰਸ ਹੈ ਇਹਨਾਂ ਨੂੰ ਛੋਟਾ ਕੀਤਾ ਜਾਵੇ ਜਾਂ ਸਪੀਡ ਬ੍ਰੇਕਰਸ ਨੂੰ ਇੱਥੋਂ ਲੈ ਕੇ ਜਾਇਆ ਜਾਵੇ, ਕਿਉਂਕਿ ਇੱਥੇ ਰੋਜ਼ ਦੇ ਐਕਸੀਡੈਂਟਸ ਵੱਧ ਗਏ ਨੇ। ਹਾਈ ਹੈਵੀ ਟ੍ਰੈਫਿਕ ਦੇ ਕਾਰਨ ਉਹਨਾਂ ਨੂੰ ਪਤਾ ਨਹੀਂ ਲੱਗਦਾ, ਨਾ ਬੋਰਡ ਸਾਈਨ ਲਗਾਏ ਗਏ ਨੇ। ਪਿੱਛੇ ਘੱਟ ਤੋਂ ਘੱਟ ਸੌ ਮੀਟਰ ਤੇ ਬੋਰਡ ਸਾਈਨ ਲੱਗਿਆ ਹੋਵੇ ਕਿ ਸਪੀਡ ਨੂੰ ਸਲੋ ਕਰ ਦਿੱਤਾ ਜਾਵੇ।
ਕਿ ਸਪੀਡ ਬ੍ਰੇਕਰ ਹੈ ਅੱਗੇ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਬੋਰਡ ਨਹੀਂ ਲਗਾਇਆ ਗਿਆ, ਜਿਹਦੇ ਕਾਰਨ ਹੈਵੀ ਟ੍ਰੈਫਿਕ ਬਹੁਤ ਫਾਸਟ ਆਉਂਦਾ ਤੇ ਉਹਨੂੰ ਇਮੀਡੀਏਟ ਇੱਥੇ ਆ ਕੇ ਪਤਾ ਲੱਗਦਾ ਕਿ ਐਡੇ ਵੱਡੇ ਸਪੀਡ ਬ੍ਰੇਕਰ ਦੇ ਇਮੀਡੀਏਟ breaking ਦੇ ਨਾਲ ਐਕਸੀਡੈਂਟਸ ਬਹੁਤ ਵੱਧ ਰਹੇ, ਗੱਡੀਆਂ ਆਪਸ ਵਿੱਚ ਵੱਜ ਰਹੀਆਂ। ਦੂਜਾ ਇਹ ਹੈ ਕਿ ਇਹਦੇ ਨਾਲ ਰਾਤੀ ਜਿਹੜੇ ਆ ਗੱਡੀਆਂ ਜਿਹੜੀਆਂ ਹੈਵੀ ਟਿੱਪਰ ਹੈਗੇ ਆ, ਵੀਹ ਟਾਇਰੀ ਗੱਡੀ ਹੈ, ਬਾਈ ਟਾਇਰੀ ਗੱਡੀ ਹੈ, ਜਦੋਂ ਲੰਘਦੀ ਹੈ ਉਹ ਇੰਨੀ ਵਾਈਬ੍ਰੇਸ਼ਨ ਕ੍ਰੀਏਟ ਕਰਦੀ ਹੈ ਕਿ ਜਿਵੇਂ ਇੱਥੇ ਅਰਥਕੁਏਕ ਆ ਗਿਆ ਹੁੰਦਾ, ਭੂਚਾਲ ਆ ਗਿਆ ਹੁੰਦਾ, ਜਿਹਦੇ ਨਾਲ ਆਲੇ ਦੁਆਲੇ ਦੇ ਜਿਹੜੇ ਵਸਨੀਕ ਹੈਗੇ, ਅਸੀਂ ਲੋਕ ਆ, ਜਿੱਦਾਂ ਸਾਡੇ ਘਰ ਹੈਗੇ ਆ, ਇਹਨਾਂ ਦੀ ਬਿਲਡਿੰਗ ਦੇ ਵਿੱਚ ਵਾਈਬ੍ਰੇਸ਼ਨ ਇੰਨੀ ਜ਼ਿਆਦਾ ਜਾਂਦੀ ਹੈ ਕਿ ਜਿਵੇਂ ਬਿਲਡਿੰਗਸ ਤੁਸੀਂ ਦੇਖ ਸਕਦੇ ਹੋ ਕਰੈਕਸ ਵੀ ਪੈ ਗਏ ਆ। ਰਾਤੀ ਅੱਧੀ ਰਾਤ ਦੇ ਵਿੱਚ ਸਾਡੀ ਨੀਂਦ ਖੁੱਲ ਜਾਂਦੀ ਹੈ। ਬਾਕੀ ਹਾਰਟ ਦੇ ਪੇਸ਼ੈਂਟ ਹੈਗੇ ਇੱਥੇ ਆਲੇ ਦੁਆਲੇ ਰਹਿੰਦੇ ਆ, ਜਿਹੜੇ ਸਾਡੇ ਵਸਨੀਕ ਆ, ਉਹ ਇੰਨੇ ਪਰੇਸ਼ਾਨ ਨੇ ਕਿ ਸਾਡੀ ਪ੍ਰਸ਼ਾਸਨ ਵੱਲੋਂ ਸਿਰਫ ਇਹੀ ਮੰਗ ਹੈ ਹੱਥ ਜੋੜ ਕੇ ਕਿ ਇਹ ਸਪੀਡ ਬ੍ਰੇਕਾਂ ਨੂੰ ਜਾਂ ਤਾਂ ਸ਼ਹਿਰ ਤੋਂ ਬਾਹਰ ਲਾਤਾ ਜਾਵੇ ਜਾਂ ਸੌ ਮੀਟਰ ਤੇ ਬੋਰਡ ਲਗਾਤਾ ਜਾਵੇ ਘੱਟ ਤੋਂ ਘੱਟ, ਕਿ ਗੱਡੀਆਂ ਨੂੰ ਪਤਾ ਲੱਗੇ ਕਿ ਇਸ ਅੱਗੇ ਸਪੀਡ ਬ੍ਰੇਕਰ ਹੈ ਤਾਂ ਆਪਣੀ ਸਪੀਡ ਨੂੰ ਸਲੋ ਡਾਊਨ ਕਰ ਲੈਣ ਜਾਂ ਇਹ ਸਪੀਡ ਬ੍ਰੇਕਰਾਂ ਨੂੰ ਛੋਟਾ ਕਰਤਾ ਜਾਵੇ। ਮੇਰੇ ਵੱਲੋਂ ਤਾਂ ਸਪੀਡ ਬ੍ਰੇਕਰਾਂ ਨੂੰ ਜੇ ਛੋਟਾ ਕਰ ਦਿੱਤਾ ਜਾਵੇ ਐਜ਼ ਪਰ ਇੰਜੀਨੀਅਰਿੰਗ ਕੰਸੈਪਟ, ਕਿ ਇਸ ਤੋਂ ਵੱਧ ਕੋਈ ਸਮੱਸਿਆ ਦਾ ਹੱਲ ਹੈ ਨਹੀਂ ਹੈ।
ਚੌੜੀ ਕਰਾਈ ਪਰੇਸ਼ਾਨੀ ਆ ਰਹੀ ਹੈ ਜੀ, ਡਿਟੇਲ ਚ ਦੱਸ ਦਿਓ ਮਾੜਾ ਜਿਹਾ।
ਪਰੇਸ਼ ਪਰੇਸ਼ਾਨੀ ਇਹ ਹੈ ਕਿ ਸਪੀਡ ਬ੍ਰੇਕਰ ਨਾਲ ਜਿਹੜੇ ਵੀ ਇੱਥੇ ਰਹਿਣ ਵਾਲੇ, ਇਸ ਇਲਾਕੇ 'ਚ ਰਹਿਣ ਵਾਲੇ ਲੋਕੀ ਆ, ਉਹਨਾਂ ਨੂੰ, ਸਾਡੇ ਵਜੇ ਵਰਗੇ ਬਜ਼ੁਰਗ ਬਜ਼ੁਰਗਾਂ ਨੂੰ ਖਾਸ ਕਰ, ਜਿਨ੍ਹਾਂ ਨੂੰ ਰਾਤ ਨੂੰ ਨੀਂਦ ਦੀ ਪ੍ਰੋਬਲਮ ਹੈ, ਉਦੋਂ ਐਡੀ ਤੇਜ਼ੀ ਨਾਲ ਟਰੱਕ ਇਹਦੇ ਵਿੱਚ ਨਿਕਲਦੇ ਨੇ ਕਿ ਸੁੱਤੇ ਪਏ ਆਦਮੀ ਉੱਠ ਜਾਂਦਾ ਹੈ, ਫਿਰ ਸਾਰੀ ਰਾਤ ਤੱਕ ਕਰਵਟ ਦਾ ਬਦਲੇ ਬਦਲੇ ਹੀ ਨਿਕਲ ਜਾਂਦੀ ਹੈ। ਤੇ ਇਹ ਜਿਹੇ ਬਹੁਤ ਲੋਕੀ ਨੇ ਇਸ ਇਲਾਕੇ ਵਿੱਚ ਜਿਨ੍ਹਾਂ ਨੂੰ ਨੀਂਦ ਦੀ ਪ੍ਰੋਬਲਮ ਹੈ, ਜਿਨ੍ਹਾਂ ਜਿਹੜੇ ਬਜ਼ੁਰਗ ਨੇ, ਜਿਹੜੇ ਪਹਿਲਾਂ ਹੀ ਇਹਨਾਂ ਪਰੇਸ਼ਾਨੀਆਂ ਤੋਂ ਜੂਝ ਰਹੇ ਨੇ, ਤੇ ਉਹਨਾਂ ਲਈ ਇਹ ਧਿਆਨ ਦਿੱਤਾ ਜਾਵੇ ਕਿ ਉਹਨਾਂ ਦੇ ਸਿਹਤ ਤੇ ਇਹਦਾ ਅਸਰ ਨਾ ਹੋਵੇ। ਇਹਨੂੰ ਜਿਸ ਤਰ੍ਹਾਂ ਵੀ ਠੀਕ ਕੀਤਾ ਜਾਵੇ ਜਾਂ ਥੋੜਾ ਅੱਗੇ ਪਿੱਛੇ ਕੀਤਾ ਜਾਵੇ ਕਿ ਤਾਂ ਕਿ ਇੱਥੇ ਰਹਿਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਚੌੜੀ ਕੀਤੀ ਜਾਵੇ।
ਔਰ ਅਗਰ ਸੜਕ ਚੌੜੀ ਕੀਤੀ ਜਾਏਗੀ,
ਦਸ ਫੁੱਟ ਤੇ ਕਮ ਤੋਂ ਕਮ।
ਕਮ ਸੇ ਕਮ ਦਸ ਫੁੱਟ ਸੜਕ, ਜਿਹੜੀ ਕਿ ਆਲਰੇਡੀ ਸੋਚਿਆ ਹੋਇਆ ਗਵਰਨਮੈਂਟ ਨੇ ਕਿ ਕਰਨੀ ਹੈ, ਪਰ ਅਜੇ ਉਹਦੇ ਵੱਲ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਇਹ- ਇਸ ਪਰੇਸ਼ਾਨੀ ਵੱਲ ਧਿਆਨ ਦਿੱਤਾ ਜਾਵੇ।
ਇਹ ਪਰੇਸ਼ਾਨੀ ਤੋਂ ਜਦ ਇਹ ਇਹ ਧੰਨਵਾਦ ਰਾਣਾ ਜੀ, ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੇ ਇੱਕ ਛੋਟੀ ਜਿਹੀ ਕਾਲ ਤੇ ਤੁਸੀਂ ਸਾਨੂੰ ਇੱਥੇ ਸਾਡੀ ਸਮੱਸਿਆ ਸੁਣਨ ਨੂੰ ਆਏ। ਇਹ ਪ੍ਰੋਬਲਮ ਜਦ ਤੋਂ ਇਹ ਪ੍ਰੋਬਲਮ ਜਦ ਤੋਂ ਆ ਰਹੀ, ਇਹ ਵਾਰਡ ਨੰਬਰ ਗਿਆਰਾਂ, ਇੱਥੇ ਦੀ ਐਮਸੀ ਮੇਰੀ ਮਿਸਿਸ ਹੈ ਮੀਨਾਕਸ਼ੀ ਬਾਲੀ, ਮੈਂ ਉਹਨਾਂ ਦਾ ਹਸਬੰਡ। ਇਹ ਪ੍ਰੋਬਲਮ ਜਦ ਦੀ ਆਈ ਜਦ ਦੇ ਨੈਸ਼ਨਲ ਰੋਡ ਨੈਸ਼ਨਲ ਹਾਈਵੇ ਤੇ ਸਪੀਡ ਬ੍ਰੇਕਰ ਬਣਾਏ। ਸਪੀਡ ਬ੍ਰੇਕ ਬਣਾਉਣ ਨਾਲ ਹਰ ਰੋਜ਼ ਐਕਸੀਡੈਂਟ ਹੁੰਦੇ, ਹਰ ਰੋਜ਼ ਐਕਸੀਡੈਂਟ ਐਕਸੀਡੈਂਟ ਹੋਣ ਕਰਕੇ ਜਿਹੜਾ ਆਲੇ ਦੁਆਲਾ ਮਾਹੌਲ ਬਹੁਤ ਭਿਆਨਕ ਹੋ ਗਿਆ। ਜਿਹੜੇ ਇੱਥੇ ਦੇ ਵਸਨੀਕ ਹੈ, ਜਿਹੜੇ ਭਾਵੇਂ ਏਜੰਸੀ ਵਾਲੇ ਭਾਵੇਂ ਆਪਣੇ ਘਰ ਦੇ ਰਹਿੰਦੇ ਆ, ਉਹਨਾਂ ਨੂੰ ਰਾਤ ਨੂੰ ਵੀ ਇੱਥੇ ਸੌਣ ਦਾ ਟਾਈਮ ਨਹੀਂ ਹੈ, ਕਿਉਂਕਿ ਜੇ ਤਾਂ ਗੱਡੀ ਵਾਲੇ ਆਉਂਦੇ ਬਹੁਤ ਦੂਰ ਸਪੀਡ ਨਾਲ ਆਉਂਦੇ, ਜਦੋਂ ਸਪੀਡ ਬ੍ਰੇਕ ਤੇ ਬ੍ਰੇਕ ਮਾਰਦੇ ਤਾਂ ਉਹਨਾਂ ਦੀ ਸਪੀਡ ਬ੍ਰੇਕ ਹੋਣ ਨਾਲ ਚਿੰਗਾਰੀ ਨਿਕਲਣ ਨਾਲ ਜਿਹੜੇ ਲੋਕ ਇੱਥੇ ਦੇ ਬਜ਼ੁਰਗ ਲੋਕ ਹੈ, ਉਹਨੂੰ ਨੀਂਦ ਉਹਨਾਂ ਦੀ ਕੋਈ ਜਾਂਦੀ ਤੇ ਉਹਨਾਂ ਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ, ਵਾਈਬ੍ਰੇਸ਼ਨ ਕਰਕੇ ਨੀਂਦ ਨਹੀਂ ਆ ਰਹੀ। ਠੀਕ ਹੈ, ਇਹਨਾਂ ਕਰਕੇ ਕਈ ਘਰਾਂ 'ਚ ਤਰੇੜਾਂ ਵੀ ਪੈ ਗਈਆਂ।
ਮੈਂ ਇਹ ਲੋਕਾਂ ਨੇ ਮੈਨੂੰ ਬੁਲਾਇਆ, ਮੇਰੀ ਮਿਸਿਜ਼ ਨੇ ਬੁਲਾਇਆ। ਕੱਲ ਆਪਾਂ ਆਪਣੀ ਮਿਸਿਜ਼ ਥਰੂ ਇੱਕ ਐਸਡੀਐਮ ਨੂੰ, ਇੱਕ ਡੀਸੀ ਨੂੰ, ਇੱਕ ਨਗਰ ਕੌਂਸਲ ਨੂੰ ਲੈਟਰ ਇਸ਼ੂ ਕਰਾਂਗੇ। ਨ- ਨਗਰ ਕੌਂਸਲ ਨੂੰ ਆਪਾਂ ਇਹ ਕਹਾਂਗੇ ਜਿਹੜੀ ਸੜਕ ਦੀ ਚੌੜੀ ਜਿਹੜੀ ਕਿਹਾ ਕਿ ਚੌੜੀ ਕੀਤੀ ਜਾਵੇ। ਐਸਡੀਐਮ ਡੀਸੀ ਨੂੰ ਕਹਾਂਗੇ ਕਿ ਨੈਸ਼ਨਲ ਹਾਈਵੇ ਤੇ ਜਿਹੜੇ ਡਿਵਾਈਡਰ ਹੈ, ਸਪੀਡ ਬ੍ਰੇਕਰ ਹੈ, ਇਹ ਘੱਟ ਤੋਂ ਇੱਕ ਅੱਧਾ ਬਣਾ ਦਿਓ, ਦਸ ਦਸ ਸਪੀਡ ਬ੍ਰੇਕਰ ਚੰਗੇ ਨਹੀਂ ਲੱਗਦੇ। ਕੀ ਦਾ ਕੱਲ ਮਿਸ ਹੈਪਨਿੰਗ ਹੋ, ਕਿਉਂਕਿ ਹੁਣ ਅਗਲੇ ਮਹੀਨੇ ਹੋਲਾ ਮਹੱਲਾ ਸਟਾਰਟ ਹੈ ਜੀ, ਮਹੱਲਾ ਮਹੱਲਾ ਸਟਾਰਟ ਹੈ, ਲੋਕਾਂ ਦਾ ਦੂਰ ਦੂਰ ਤੇ ਆਣਾ, ਸ਼ਰਧਾਲੂ ਮੱਥਾ ਟੇਕਣ ਆਉਣਾ, ਉਹਨਾਂ ਨੂੰ ਨਹੀਂ ਪਤਾ ਕਿ ਸਪੀਡ ਬ੍ਰੇਕਰ ਕਿੰਨੇ ਆ, ਟਰਾਲੀਆਂ ਤੇ ਲੋਕੀ ਆ ਰਹੇ। ਜੇ ਕੱਲ ਕੋਈ ਵੱਡੀ ਮਿਸ ਹੈਪਨਿੰਗ ਹੁੰਦੀ, ਇਹਦੀ ਜ਼ਿੰਮੇਵਾਰ ਸਿੰਗਲ ਕੰਪਨੀ ਜਾਂ ਐਨ ਐਚ ਕੌਣ ਹੋਊਗਾ? ਇਹ ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ, ਕਿਉਂਕਿ ਤੁਹਾ- ਜਿਹੜੇ ਸਿੰਗਲ ਕੰਪਨੀ ਦੇ ਅੰਕੁਸ਼ ਜਬ ਅੰਕੁਸ਼ ਦਵਿਵੇਦੀ ਜੀ ਹੈ, ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਸਾਡਾ ਇਹ 'ਚ ਸਾਡਾ ਕੋਈ ਰੋਲ ਨਹੀਂ, ਇਹ ਐਨ ਐਚ ਵਾਲੇ ਨੇ ਸਾਨੂੰ ਲੈਟਰ ਦਿੱਤਾ ਇਸ਼ੂ ਕਰਕੇ, ਅਸੀਂ ਤਾਂ ਲਾਏ। ਠੀਕ ਹੈ, ਇੱਕ ਦੱਸੋ ਰਾਣਾ ਜੀ, ਐਨ ਐਚ ਵਨ ਤੇ ਨੈਸ਼ਨਲ ਹਾਈਵੇ ਤੇ ਸਪੀਡ ਬ੍ਰੇਕਰ ਹੁੰਦੇ? ਇਹ ਕਿੰਦੇ ਬਣਾਤੇ, ਕਿਹਦੇ ਪਰਮਿਸ਼ਨ ਲਾਏ ਔਰ ਕਿਹਨੇ ਬਣਾਏ? ਸਾਨੂੰ ਇਹਦਾ ਜਵਾਬ ਚਾਹੀਦਾ। ਕੱਲ ਮੇਰੇ ਬਾਰ ਚ ਇਸ ਤੇ ਕੋਈ ਮਿਸ ਹੈਪਨਿੰਗ ਨਹੀਂ ਵੱਡੀ ਹੁੰਦੀ ਤੇ ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਹੁਣ ਤੱਕ ਐਕਸੀਡੈਂਟ ਹੋਏ ਤੇ
ਲੋਕੀ ਬਾਲੀ ਸਾਹਿਬ,
ਬਥੇਰੇ ਹੋਏ ਜੀ, ਡੇਲੀ ਦੇ ਜੀ,
ਡੇਲੀ ਦੇ ਡੇਲੀ ਦੇ ਐਕਸੀਡੈਂਟ ਹੋ ਰਹੇ।
ਬਾਲੀ ਸਾਹਿਬ, ਲੋਕੀ ਸਪੀਡ ਬ੍ਰੇਕਰ ਅਵੋਇਡ ਕਰਨ ਲਈ ਉੱਤੇ ਨੂੰ ਚੜ੍ਹ ਆਉਂਦੇ ਆ, ਉੱਤੇ ਨੂੰ ਚੜ੍ਹ ਆਉਂਦੇ।
ਡੇਲੀ ਲੋਕੀ ਉਹ ਉੱਪਰ ਜਾਂਦੇ ਹੁੰਦੇ ਜੀ, ਉਹ ਗੋਲ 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 ਤੁਸੀਂ ਦੇਖੋ ਜੀ, ਸਾਹਮਣੇ ਦੇਖੋ ਗੋਲ ਚੱਕ ਕਿੱਡਾ ਕਿੱਡਾ ਬਣਾਇਆ, ਇਹ ਕੋਈ ਫਾਇਦਾ ਹੈਗਾ ਜੀ?
ਕੋਈ ਇੱਥੇ ਵਾਕ ਕਰ ਰਿਹਾ।
ਸਗੋਂ ਰੋਡ ਦੀ
ਐਸੀ ਤਾਂ
ਜਗ੍ਹਾ ਹੈਗੀ ਨਹੀਂ ਉੱਥੇ ਘੁੰਮਣ ਲਈ।
ਘਟ ਗਈ ਹੈ।
ਦੇਖੋ ਜੀ, ਇੱਕ ਚੀਜ਼ ਸਰਕਾਰ ਨੇ ਖੋਲਤਾ, ਸਰਕਾਰ ਨੇ ਫਲਾਈਓਵਰ ਖੋਲਿਆ, ਲੋਕਾਂ ਨੂੰ ਸੁਵਿਧਾ ਹੋਈ, ਟ੍ਰੈਫਿਕ ਜਾਮ ਨਾ ਹੋਵੇ, ਪਰ ਇੱਥੇ ਤੁਸੀਂ ਆ ਕੇ ਹਰ ਰੋਜ਼ ਟ੍ਰੈਫਿਕ ਜਾਮ ਹੁੰਦੀ।
ਆਹ ਦੇਖੋ ਉੱਤੇ।
ਫਾਇਦਾ ਸਾਨੂੰ ਫਲਾਈਓਵਰ ਦਾ ਫਾਇਦਾ ਹੋ ਗਿਆ ਕਿ ਟ੍ਰੈਫਿਕ ਜਾਮ ਖੁੱਲ ਗਈ, ਪਰ ਇੱਥੇ ਸਾਡੇ ਬਾਹਰ ਜਾ ਕੇ ਟ੍ਰੈਫਿਕ ਜਾਮ ਫੇਰ ਫੇਰ ਲੱਗਣਾ ਪਿਆ।
ਹਰਜੋਤ ਹਰਜੋਤ ਦੀ ਬੇਟੇ ਆ ਗਈ।
ਚਲੋ ਕੋਈ ਨਹੀਂ, ਆਪਾਂ ਠੀਕ ਨਹੀਂ, ਉਹ ਵੀ ਸਾਡੇ ਆਦਮੀ ਹੈ, ਠੀਕ ਨਹੀਂ,
ਚਾਹੀਦੀ ਨੇ ਉਹ ਉਹਨਾਂ ਦੀ ਗੱਡੀ ਵੀ ਲਾ ਲਓ ਨਾ ਉੱਪਰ, ਉਹ ਉਹ ਆਪ ਪਰੇਸ਼ਾਨ ਹੋ ਕੇ ਜਾਇਆ ਕਰਦੇ, ਉਹ ਆਪ ਖੁਦ ਪਰੇਸ਼ਾਨ ਹੋ ਕੇ ਜਾ ਰਹੇ ਆ।
ਗੱਲ ਠੀਕ ਨਹੀਂ, ਔਰ ਆਪ ਦੇਖੋ ਔਰ ਠੀਕ ਨਹੀਂ, ਇਸ ਕਰਕੇ ਆਪਾਂ ਕਹਿੰਦੇ ਪ੍ਰਸ਼ਾਸਨ ਨੂੰ ਵੀ ਕਹਿੰਦੇ, ਸਭ ਨੂੰ ਕਹਿੰਦੇ ਕਿ ਇਹਦਾ ਹੱਲ ਕੀਤਾ ਜਾਵੇ। ਠੀਕ ਨਹੀਂ, ਆਪਾਂ ਆਪਣੇ ਮੰਤਰੀ ਕਹਿੰਦੇ, ਮੰਤਰੀ ਜੋ ਬੈਂਸ ਨੂੰ ਵੀ ਕਹਿੰਦੇ, ਰਿਕੁਐਸਟ ਕਰਦੇ ਆ ਕਿ ਇਹ ਤੁਹਾਡਾ ਤੁਸੀਂ ਇੱਥੇ ਐਮਐਲਏ ਬਣ ਕੇ ਤੁਸੀਂ ਇੱਥੇ ਵੋਟਾਂ 'ਚ ਗਏ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਕੱਲ ਕੋਈ ਵੀ ਬੰਦਾ ਬਾਹਰ ਦਾ ਜਾਂ ਕੋਈ ਸ਼ਹਿਰ ਦਾ, ਸ਼ਹਿਰ ਦੀ ਵਿਸਣ ਕੀ ਕਿਹਦਾ ਕਿਹਦੀ ਡੈਥ ਹੁੰਦੀ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਕੌਣ?
ਬਸ ਇਹ ਸਾਨੂੰ ਜਵਾਬ ਦਿੱਤਾ ਜਾਵੇ, ਬਾਕੀ ਕੋਈ।